ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਗਤ ਜੀ ਜਦੋਂ ਸੱਜਣ, ਜਿਹੜੇ ਸੱਜਣ ਸੰਤ ਹੋਏ ਨੇ, ਪਹਿਲੋਂ ਉਹ ਸੱਜਣ ਠੱਗ ਸਨ। ਅਰਦਾਸ ਬੇਨਤੀ ਜੋਦੜੀ ਨੇ ਇਹਨਾਂ ਠੱਗਾਂ ਨੂੰ ਸੰਤ ਬਣਾ ਦਿੱਤਾ, ਕਿਉਂਕਿ ਹਿਰਦੇ ਦੇ ਵਿੱਚੋਂ ਜਿਹੜੀ ਨਿਕਲੀ ਆਵਾਜ਼ ਹੈ, ਅਕਾਲ ਪੁਰਖ ਉਹਨੂੰ ਕਦੇ ਮੋੜਦਾ ਨਹੀਂ ਹੈ। ਸੱਜਣ ਦਾ ਜਿਹੜਾ ਰੂਪ ਸੀ, ਸਵਰੂਪ ਸੀ, ਉਹ ਬਹੁਤ ਹੀ ਮਹਾਂਪੁਰਖਾਂ ਵਾਲਾ ਸੀ। ਚਿੱਟਾ ਦਾੜਾ, ਚਿੱਟੇ ਕੱਪੜੇ ਤੇ ਚਿੱਟਾ ਦਸਤਾਰਾ ਸੀ। ਸਤਿਗੁਰਾਂ ਨੇ, ਅਕਾਲ ਪੁਰਖ ਨੇ ਚੰਗਾ ਸਰੀਰ ਦਿੱਤਾ ਸੀ, ਸੰਤਾਂ ਮਹਾਂਪੁਰਖਾਂ ਵਾਲੀ ਦਿੱਖ ਸੀ। ਪਰ ਭਾਈ ਸੱਜਣ ਨੇ ਹਮੇਸ਼ਾ ਲੋਕਾਂ ਦਾ ਕਤਲ ਕੀਤਾ। ਆਪਣੀ ਸਰਾਂ ਦੇ ਵਿੱਚ ਰਾਤ ਨੂੰ ਠਹਿਰਨ ਵਾਸਤੇ ਜਗ੍ਹਾ ਦੇਣੀ ਤੇ ਫਿਰ ਉਹਨਾਂ ਸਰੀਰਾਂ ਦਾ ਕਤਲ ਕਰਕੇ ਤੇ ਉਹਨਾਂ ਦਾ ਧਨ ਤੇ ਮਾਲ ਲੁੱਟ ਲੈਣਾ। ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਸੱਜਣ ਦੀ ਡਿਉਢੀ ਦੇ ਵਿੱਚ ਆਪਣੇ ਚਰਨ ਪਾਏ ਨੇ ਤੇ ਭਾਈ ਸੱਜਣ ਨੇ ਇਹਨਾਂ ਸਰੀਰਾਂ ਨੂੰ ਮਾਰ ਮੁਕਾ ਕੇ ਅੰਨ ਧਨ ਜਿਹੜਾ ਹੈ ਪਦਾਰਥ, ਉਹਨੂੰ ਲੁੱਟ ਕਰਕੇ ਆਪਣਾ ਆਇਆ ਸਫਲਾ ਹੈ ਜਿਹੜਾ ਉਹਨੂੰ ਕਰਨਾ ਆਪਣਾ ਸੁਭਾਗ ਸਮਝਿਆ ਹੈ। ਪਰ ਜਦੋਂ ਅਸੀਂ ਪਦਾਰਥ ਨਾਲ ਜੁੜ ਪੈਂਦੇ ਹਾਂ ਤੇ ਅਸੀਂ ਭਟਕਣਾ ਵਿੱਚ ਪੈ ਜਾਂਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਨੂੰ ਇੱਕ ਕਮਰੇ ਵਿੱਚ ਆਰਾਮ ਫਰਮਾਉਣ ਵਾਸਤੇ ਕਿਹਾ ਹੈ ਤੇ ਆਪ ਦੂਜੇ ਕਮਰੇ ਦੇ ਵਿੱਚ ਆਪਣੀਆਂ ਛੁਰੀਆਂ ਤਿੱਖੀਆਂ ਕਰ ਰਿਹਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਨੂੰ ਕਿਹਾ ਹੈ ਕਿ ਭਾਈ ਸਾਹਿਬ ਰਬਾਬ ਛੇੜੋ, ਭਾਈ ਸੱਜਣ ਨੂੰ ਸ਼ਬਦ ਸੁਣਾਈਏ ਗੁਰੂ ਕਾ। ਗੁਰੂ ਸਾਹਿਬ ਨੇ ਗੁਰਬਾਣੀ ਦੇ ਸ਼ਬਦ ਗਾਇਨ ਕੀਤੇ ਨੇ। ਉਜਲ ਕਹਿਆਂ ਚਿਲਕਨਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੌ ਧੋਵਾਂ ਤਿਸ। ਸਤਿਗੁਰ ਜੀ ਇੱਥੇ ਸੱਜਣ ਨੂੰ ਸਮਝਾ ਰਹੇ ਨੇ ਕਿ ਸੱਜਣ ਤੇਰਾ ਰੂਪ ਬਹੁਤ ਸੋਹਣਾ ਹੈ, ਸੰਤਾਂ ਮਹਾਂਪੁਰਖਾਂ ਵਾਲਾ ਤੇਰਾ ਰੂਪ ਹੈ, ਕਹਿ ਦੀ ਤਰ੍ਹਾਂ ਉਜਲਾ ਹੈ, ਬਹੁਤ ਹੀ ਚਮਕਦਾ ਹੈ। ਪਰ ਕਹਿ ਨੂੰ ਜਦੋਂ ਅਸੀਂ ਧੋਂਦੇ ਹਾਂ, ਜਿੰਨਾ ਮਰਜ਼ੀ ਧੋਤੀ ਜਾਈਏ, ਕਹਿ ਦੀ ਜਿਹੜੀ ਮੈਲ ਹੈ ਉਹ ਵੱਧਦੀ ਜਾਂਦੀ ਹੈ। ਸਤਿਗੁਰਾਂ ਨੇ ਸੱਜਣ ਨੂੰ ਸਮਝਾਉਣਾ ਕੀਤਾ ਕਿ ਤੂੰ ਸੱਜਣ ਹੋ ਕਰਕੇ ਠੱਗਾਂ ਵਾਲੇ ਕੰਮ ਕਰ ਰਿਹਾ ਹੈ, ਗੁਰੂ ਕੇ ਭਾਣੇ ਵਿੱਚ ਆ ਜਾ। ਸਤਿਗੁਰ ਜੀ ਨੇ ਇਹ ਪਹਿਲਾ ਬਚਨ ਕਰਨ ਤੋਂ ਬਾਅਦ ਦੂਜਾ ਬਚਨ ਕੀਤਾ ਹੈ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ।
ਹੁਣ ਇੱਥੇ ਸੱਜਣ ਦਾ ਆਪਣਾ ਆਪਦਾ ਨਾਮ ਵਿੱਚ ਆ ਗਿਆ ਹੈ। ਸੱਜਣ ਨੂੰ ਉਹਦੀ ਸੁਰਤ ਨੇ ਰੁਕਣ ਵਾਸਤੇ ਸਾਵਧਾਨ ਕੀਤਾ ਹੈ ਕਿ ਗੁਰੂ ਸਾਹਿਬ ਤੇਰੀ ਗੱਲ ਕਰ ਰਹੇ ਨੇ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਨ। ਸਤਿਗੁਰੂ ਜੀ ਕਹਿੰਦੇ ਨੇ, ਹੇ ਸੱਜਣਾ, ਗੁਣਾਂ ਨੂੰ ਸੱਜਣ ਬਣਾ, ਔਗਣਾਂ ਨੂੰ ਤਿਆਗ ਦੇ। ਗੁਣਾਂ ਨੂੰ ਸੱਜਣ ਬਣਾ। ਇਹ ਗੁਣ ਐਸੇ ਗੁਣ ਨੇ ਜਿਹੜੇ ਕਦੇ ਵੀ ਕਿਸੇ ਨੂੰ ਛੱਡ ਕੇ ਨਹੀਂ ਜਾਂਦੇ। ਗੁਰਬਾਣੀ ਰੂਪੀ ਜਿਹੜੇ ਗੁਣ ਨੇ, ਇਹਨਾਂ ਨੂੰ ਆਪਣੀ ਸੁਰਤ ਦਾ ਹਿੱਸਾ ਬਣਾ। ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ। ਇਹਨਾਂ ਗੁਣਾਂ ਤੋਂ ਭਾਵ ਕਿ ਗੁਰੂ ਕੀ ਬਾਣੀ ਤੋਂ ਜਿੱਥੇ ਅਸੀਂ ਆਸਰਾ ਮੰਗਦੇ ਹਾਂ, ਇਹ ਗੁਰੂ ਕੀ ਬਾਣੀ ਸਾਨੂੰ ਆਸਰਾ ਦਿੰਦੀ ਹੈ। ਭਾਵੇਂ ਅਸੀਂ ਸਮੁੰਦਰ ਦੀਆਂ ਹਜ਼ਾਰਾਂ ਮੀਟਰ ਗਹਿਰਾਈਆਂ ਵਿੱਚ ਫਸ ਜਾਈਏ, ਗੁਰੂ ਕੀ ਬਾਣੀ ਉੱਥੇ ਵੀ ਮਨੁੱਖ ਨੂੰ ਆਸਰਾ ਦਿੰਦੀ ਹੈ ਤੇ ਬੇੜੇ ਪਾਰ ਕਰਦੀ ਹੈ। ਇਸ ਸ਼ਬਦ ਨੇ ਭਾਈ ਸੱਜਣ ਨੂੰ ਸੋਚਣ ਵਾਸਤੇ ਮਜਬੂਰ ਕਰ ਦਿੱਤਾ ਹੈ। ਅੱਗੇ ਸਤਿਗੁਰ ਜੀ ਬਚਨ ਕਰਦੇ ਹਨ, ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਅਨ। ਸਤਿਗੁਰ ਜੀ ਕਹਿੰਦੇ ਹਨ ਕਿ ਤੇਰੇ ਕੱਪੜੇ ਜਿਹੜੇ ਹਨ ਉਹ ਚਿੱਟੇ ਨੇ, ਤੇਰਾ ਦਾੜਾ ਚਿੱਟਾ ਹੈ, ਦਸਤਾਰਾ ਚਿੱਟਾ ਹੈ, ਤੂੰ ਹੰਸਾਂ ਵਰਗਾ ਲੱਗਦਾ ਹੈ, ਪਰ ਅਸਲ ਦੇ ਵਿੱਚ ਤੂੰ ਬਗਲਾ ਹੈ। ਕਿਉਂਕਿ ਹੰਸਾਂ ਦਾ ਕੰਮ ਹੁੰਦਾ ਹੈ ਮੋਤੀ ਖਾਣਾ ਤੇ ਬਗਲਿਆਂ ਦਾ ਕੰਮ ਹੈ ਜੀਆਂ ਨੂੰ ਜਿਉਂਦਿਆਂ ਨੂੰ ਖਾਣਾ, ਜਿਉਂਦਿਆਂ ਜੀਆਂ ਦਾ ਘਾਣ ਕਰਨਾ। ਸਤਿਗੁਰ ਜੀ ਕਹਿੰਦੇ ਨੇ, ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ ਕਹੀਅਨ। ਸਤਿਗੁਰ ਜੀ ਕਹਿੰਦੇ ਹਨ ਕਿ ਹੇ ਸੱਜਣ, ਜੀਆਂ ਦਾ ਕਤਲ ਕਰਨ ਵਾਲੇ, ਜੀਆਂ ਨੂੰ ਖਾਣ ਵਾਲੇ ਕਦੇ ਵੀ ਸੱਜਣ ਨਹੀਂ ਹੁੰਦੇ, ਕਦੇ ਵੀ ਉਹ ਮਹਾਂਪੁਰਖ ਸੰਤ ਨਹੀਂ ਬਣ ਸਕਦੇ। ਜਦੋਂ ਭਾਈ ਸੱਜਣ ਨੇ ਇਹ ਬਚਨ ਸੁਣੇ ਨੇ ਤੇ ਉਸ ਦੇ ਹੱਥਾਂ ਵਿੱਚੋਂ ਛੁਰੀਆਂ ਡਿੱਗ ਪਈਆਂ ਨੇ ਤੇ ਆ ਕਰਕੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਢਹਿ ਪਿਆ ਹੈ। ਸਤਿਗੁਰਾਂ ਨੂੰ ਕਹਿੰਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ, ਦਇਆ ਰਹਿਮਤ ਕਰੋ, ਜੇ ਤਰੁੱਠੇ ਜੇ ਤੇ ਮੈਨੂੰ ਹੁਣ ਦੱਸੋ ਅੱਗੇ ਕੀ ਕਰਨਾ ਹੈ, ਮੇਰਾ ਆਇਆ ਸਫਲਾ ਕਰ ਦਿਓ। ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਸੱਜਣ ਨੂੰ ਕਿਹਾ ਕਿ ਸੰਤ ਸੱਜਣ ਬਣ, ਇਹਨਾਂ ਦੇਗਾਂ ਦੇ ਵਿੱਚ ਮਨੋਂ ਪ੍ਰਸ਼ਾਦਾ ਬਣਾ ਕੇ ਸੰਗਤ ਨੂੰ ਛਕਾ ਤੇ ਨਾਲ ਨਾਮ ਜਪ, ਤੇਰਾ ਆਇਆ ਸਫਲਾ ਹੋ ਜਾਏਗਾ। ਭਾਈ ਸੱਜਣ ਨੇ ਗੁਰੂ ਕੇ ਬਚਨਾਂ ਨੂੰ ਪੱਲੇ ਬੰਨ੍ਹਣਾ ਕੀਤਾ ਹੈ ਤੇ ਭਾਈ ਸੱਜਣ ਜਿਹੜਾ ਹੈ ਉਹ ਸੰਤ ਸੱਜਣ ਬਣ ਗਿਆ ਹੈ।